ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਗੁਰਪੁਰਬ ਹੈ। ਸਾਧ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ 1534 ਦੇ ਵਿੱਚ ਹੋਇਆ, ਚੂਨਾ ਮੰਡੀ ਲਾਹੌਰ। ਸਤਿਗੁਰੂ ਗੁਰੂ ਅਮਰਦਾਸ ਜੀ ਦੀ ਸੰਗਤ ਵਿੱਚ ਆਏ। ਤਕਰੀਬਨ ਲਗਭਗ ਉਮਰ 18 ਸਾਲ ਦੀ ਸੀ ਜਿੱਦਣ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਗੁਰੂ ਰਾਮਦਾਸ ਜੀ ਦੇ ਨਾਲ ਕੀਤਾ। ਜਵਾਈ ਬਣਨ ਤੋਂ ਬਾਅਦ ਵੀ 22 ਸਾਲ ਸੇਵਾ ਕਰਦੇ ਰਹੇ। 40 ਸਾਲ ਦੀ ਉਮਰ ਸੀ 1574 ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਜਿਸ ਵੇਲੇ ਆਪਾਂ ਬਾਣੀ ਪੜ੍ਹਦੇ ਨਾ, ਗੁਰੂ ਅਮਰਦਾਸ ਜੀ ਦੇ ਪੜਪੋਤਰੇ ਬਾਬਾ ਸੁੰਦਰ ਜੀ ਦੀ, ਉਸ ਬਾਣੀ ਦਾ ਨਾਮ ਹੈ ਸੱਦ, ਰਾਮਕਲੀ ਰਾਗ ਦੇ ਵਿੱਚ ਹੈ ਰਾਮਕਲੀ ਸੱਦ। ਕਿਉਂਕਿ ਸਤਿਗੁਰੂ ਨੇ ਸਾਰੀ ਤਰਤੀਬ ਦਿੱਤੀ, ਆਪ ਜੀ ਸਹਿਜ ਪਾਠ ਕਰਦੇ ਹੋ, ਸਾਰੀ ਬਾਣੀ ਦੇ ਵਿੱਚ ਤਰਤੀਬ ਹੈ। ਜਿੱਦਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਤੋਂ ਬਾਅਦ ਗੁਰੂ ਅਮਰਦਾਸ ਜੀ ਦੀ ਬਾਣੀ, ਕਿਉਂਕਿ ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਅਲੱਗ-ਅਲੱਗ ਵਾਰਾਂ ਦੇ ਵਿੱਚ ਦਰਜ ਹੈ। ਗੁਰੂ ਅਮਰਦਾਸ ਜੀ ਦੀ ਬਾਣੀ ਤੋਂ ਬਾਅਦ ਗੁਰੂ ਰਾਮਦਾਸ ਜੀ ਦੀ ਬਾਣੀ ਆਉਂਦੀ ਹੈ। ਗੁਰੂ ਰਾਮਦਾਸ ਜੀ ਦੀ ਬਾਣੀ ਤੋਂ ਬਾਅਦ ਗੁਰੂ ਅਰਜਨ ਸਾਹਿਬ ਦੀ ਬਾਣੀ ਆਉਂਦੀ ਹੈ, ਫਿਰ ਸੰਤ ਆਉਂਦੇ, ਉਸ ਤੋਂ ਬਾਅਦ ਭਗਤਾਂ ਦੀ ਬਾਣੀ ਆਉਂਦੀ ਹੈ। ਪਰ ਦੋ ਜਗ੍ਹਾ ਐਸੀ ਤਰਤੀਬ ਹੈ, 575 ਅੰਕ ਦੇ ਉੱਪਰ ਵਡਹੰਸ ਰਾਗ ਦੇ ਵਿੱਚ ਗੁਰੂ ਰਾਮਦਾਸ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਘੋੜੀਆਂ ਹਨ। ਉਸ ਬਾਣੀ ਦਾ ਨਾਮ ਹੈ ਘੋੜੀਆਂ। ਘੋੜੀਆਂ ਕਦੋਂ ਗਾਈਆਂ ਜਾਂਦੀਆਂ? ਵਿਆਹ ਦੇ ਉੱਪਰ। ਪਰ ਜਦੋਂ 577 ਤੇ ਉਸ ਬਾਣੀ ਦੀ ਸਮਾਪਤੀ ਹੁੰਦੀ ਹੈ ਤੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸ਼ੁਰੂ ਹੁੰਦੀ ਹੈ, ਉਸ ਬਾਣੀ ਦਾ ਸਿਰਲੇਖ ਹੈ ਅਲਾਣੀਆਂ। ਅਲਾਣੀਆਂ ਉਸ ਵੇਲੇ ਪੜ੍ਹੀਆਂ ਜਾਂਦੀਆਂ, ਅੱਜ ਪੰਜਾਬ 'ਚ ਕਈ ਜਗ੍ਹਾ ਅੱਜ ਵੀ ਪੜ੍ਹਦੇ ਆ, ਜਿਸ ਵੇਲੇ ਸੰਸਕਾਰ ਕਰਕੇ ਗੁਰਦੁਆਰਾ ਸਾਹਿਬ ਆਉਂਦੇ ਆ। ਹੁਣ ਤਰਤੀਬ ਜਿਹੜੀ ਆ ਭਾਵੇਂ ਅਲੱਗ ਆ, ਪਰ ਗੁਰੂ ਰਾਮਦਾਸ ਜੀ ਦੀ ਬਾਣੀ ਤੋਂ ਬਾਅਦ ਗੁਰੂ ਨਾਨਕ ਸਾਹਿਬ। ਇੱਕ ਗੱਲ ਸਮਝਾਈ ਵੀ ਜਿਹਦੀਆਂ ਤੁਸੀਂ ਘੋੜੀਆਂ ਗਾ ਰਹੇ ਹੋ ਨਾ, ਕੱਲ੍ਹ ਅਲਾਣੀਆਂ ਵੀ ਪੜ੍ਹਨੀਆਂ ਪੈਣੀ। ਇਸੇ ਤਰ੍ਹਾਂ 917 ਅੰਕ ਦੇ ਉੱਪਰ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਤੇ 922 ਅੰਕ ਤੱਕ ਆਨੰਦ ਸਾਹਿਬ ਦੀ ਬਾਣੀ ਦੀ ਸਮਾਪਤੀ ਹੈ। 923 ਅੰਕ ਤੋਂ ਸੱਦ ਬਾਣੀ। ਬਾਬਾ ਸੁੰਦਰ ਜੀ ਗੁਰੂ ਅਮਰਦਾਸ ਜੀ ਦੇ ਪੜਪੋਤਰੇ ਸਨ। ਗੁਰੂ ਅਮਰਦਾਸ ਜੀ ਦੇ ਸੁਪੁੱਤਰ ਸਨ ਬਾਬਾ ਮੋਹਰੀ ਜੀ, ਉਹਨਾਂ ਦੇ ਪੁੱਤਰ ਸਨ ਆਨੰਦ ਜੀ, ਉਹਨਾਂ ਦੇ ਸੁਪੁੱਤਰ ਸਨ ਬਾਬਾ ਸੁੰਦਰ ਜੀ।
ਉੱਥੇ ਹੁਣ ਗੁਰੂ ਮਹਾਰਾਜ ਨੇ ਜਿਹੜੀ ਸੱਦ ਦਾ ਵੈਸੇ ਅਰਥ ਹੁੰਦਾ ਸੁਨੇਹਾ, ਰੱਬ ਦੇ ਵੱਲੋਂ ਆਇਆ ਹੋਇਆ ਸੱਦਾ। ਤੇ ਗੁਰੂ ਅਮਰਦਾਸ ਜੀ ਮਹਾਰਾਜ, ਜੇ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਗੁਰੂ ਮਹਾਰਾਜ ਨੇ ਵਸੀਅਤ ਕੀਤੀ ਹੈ, ਜੋ ਗੁਰਮਤਿ ਦੀ ਗੱਲ ਦੱਸੀ ਵੀ ਕੀ ਕਰਨਾ ਚਾਹੀਦਾ ਜਦੋਂ ਸਿੱਖ ਅਕਾਲ ਚਲਾਣਾ ਕਰ ਜਾਏ, ਚੜ੍ਹਾਈ ਕਰ ਜਾਏ, ਉਸ ਤੋਂ ਬਾਅਦ ਕਰਨਾ ਕੀ ਹੈ, ਉਸ ਬਾਣੀ ਦੇ ਵਿੱਚ ਪੂਰਾ ਮਹਾਰਾਜ ਜੀ ਨੇ ਵੇਰਵਾ ਦਿੱਤਾ ਹੈ। ਆਖਰ ਦੇ ਵਿੱਚ ਕਹਿੰਦੇ, ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀ। ਹੁਣ ਇੱਕ ਸਾਨੂੰ ਭੁਲੇਖਾ ਹੈ, ਹੁਣ ਕੋਈ ਸਵਾਲ ਵੀ ਕਈ ਵੇਲੇ ਆਉਂਦਾ ਸਾਡੇ ਸਾਹਮਣੇ ਵੀ ਜਦੋਂ ਹੁਣ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮਹਾਰਾਜ ਤਾਂ ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਣ ਰਾਮ ਖਿਲਾਉਣਾ ਜਾਣਾ। ਬਾਣੀ ਤਾਂ ਇਹ ਕਹਿ ਰਹੀ, ਆਸਾ ਕੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ, ਗਲ ਮਾਲਾ ਤਿਲਕ ਲਲਾਟੰ, ਦੋ ਧੋਤੀ ਬਸਤਰ ਕਪਾਟੰ, ਜੇ ਜਾਣਸ ਬਰਮੰ ਕਰਮ ਸਭ ਫੋਕਟ ਨਿਹਚੋ ਕਰਮ। ਸਤਿਗੁਰੂ ਨੇ ਇਹਨੂੰ ਮਾਨਤਾ ਨਹੀਂ ਦਿੱਤੀ। ਫਿਰ ਆਪਾਂ ਪੜ੍ਹਦੇ ਹਾਂ ਵੀ ਗੁਰੂ ਮਹਾਰਾਜ ਇੱਥੇ ਕਹਿ ਰਹੇ ਆ, ਗੁਰੂ ਅਮਰਦਾਸ ਜੀ ਕਹਿ ਰਹੇ ਆ, ਬਾਬਾ ਸੁੰਦਰ ਜੀ ਨੇ ਲਿਖਿਆ ਕਿ ਗੁਰੂ ਰਾਮਦਾਸ ਜੀ ਨੂੰ ਤਿਲਕ ਦਿੱਤਾ। ਔਰ ਸਾਡੀਆਂ ਸਟੇਜਾਂ ਦੇ ਉੱਪਰ ਸਾਡੇ ਸਿੱਖੀ ਪਹਿਰਾਵੇ ਦੇ ਵਿੱਚ ਲੋਕ ਬੋਲਦੇ ਆ ਵੀ ਗੁਰੂ ਪਾਤਸ਼ਾਹ ਮਹਾਰਾਜ ਨੇ 5 ਪੈਸੇ ਨਾਰੀਅਲ ਰੱਖ ਕੇ ਤਿਲਕ ਲਾਇਆ, ਗੱਦੀ ਦਾ ਤਿਲਕ ਦਿੱਤਾ। ਪਰ ਇੱਥੇ ਗੁਰੂ ਪਾਤਸ਼ਾਹ ਜੀ ਨੇ ਸਪਸ਼ਟ ਕੀਤਾ, ਗੁਰੂ ਅਮਰਦਾਸ ਜੀ ਨੇ, ਜੋ ਬਾਬਾ ਸੁੰਦਰ ਜੀ ਲਿਖ ਰਹੇ, ਕਹਿੰਦੇ ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ। ਕਿਹੜਾ ਤਿਲਕ ਦਿੱਤਾ? ਗੁਰ ਸ਼ਬਦ ਸੱਚ ਨਿਸ਼ਾਨ ਜੀ। ਗੁਰੂ ਕੇ ਸ਼ਬਦ ਦਾ ਨਿਸ਼ਾਨ ਦਿੱਤਾ, ਗੁਰੂ ਦੇ ਸ਼ਬਦ ਦੀ ਮਹਾਨਤਾ ਦਿੱਤੀ। ਗੁਰੂ ਕੀ ਬਾਣੀ ਜਿਹੜੀ ਸੀ ਉਹ ਅੱਜ ਗੁਰੂ ਰਾਮਦਾਸ ਜੀ ਨੂੰ ਦਿੱਤੀ। ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮਨ ਲੈ ਰਜਾਈ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਈ ਜੀ। ਉਹ ਸਮਾਂ ਆਇਆ ਸਾਧ ਸੰਗਤ ਜੀ, ਬਾਬਾ ਮੋਹਨ ਜੀ ਵੀ ਅੱਗੇ ਪਿੱਛੇ ਹੋ ਗਏ ਤੇ ਮੋਹਰੀ ਜੀ ਵੀ ਸਨ, ਪਰ ਜਦੋਂ ਗੁਰੂ ਅਮਰਦਾਸ ਜੀ ਦਾ ਹੁਕਮ ਹੋਇਆ ਨਾ, ਕਹਿੰਦੇ ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਏ ਜੀਓ, ਸਭ ਪਵੇ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰੱਖਿਆ। ਕੋਈ ਕਰ ਬਖੀਲੀ ਨਿਭੇ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਹਰ ਗੁਰੇ ਭਾਣਾ ਦੀ ਵਡਿਆਈ ਧੁਰ ਲਿਖਿਆ ਲੇਖ ਰਜਾਈ ਜੀਓ, ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀ। ਧੰਨ ਗੁਰੂ ਰਾਮਦਾਸ ਮਹਾਰਾਜ, ਉਹ ਸਮਾਂ ਜਾਂ ਅੱਜ ਦਾ ਸਮਾਂ, ਮੈਂ ਹਮੇਸ਼ਾ ਇੱਕ ਉਦਾਹਰਨ ਆਪ ਜੀ ਦੇ ਨਾਲ ਸਾਂਝੀ ਕਰਦਾ। ਉਹ ਸਮਾਂ ਸੀ ਸਾਧ ਸੰਗਤ ਜੀ, ਜਿੱਦਣ ਲਾਹੌਰ ਤੋਂ ਨਾਨੀ ਬਾਸਰਕੇ ਪਿੰਡ ਲੈ ਕੇ ਆਈ, ਨਾਨਕੇ ਪਿੰਡ ਆ ਗਏ। ਇੱਕ ਦਿਨ ਬੜੇ ਉਦਾਸ ਬੈਠੇ ਆ। ਨਾਨੀ ਨੇ ਆਖਿਆ, ਜਾ ਬੇਟਾ, ਬਾਹਰ ਬੱਚੇ ਖੇਡਦੇ ਆ, ਤੂੰ ਵੀ ਜਾ ਕੇ ਖੇਡ ਲੈ। ਚਲੇ ਗਏ। ਪਰ ਥੋੜ੍ਹੀ ਦੇਰ ਬਾਅਦ ਕੀ ਦੇਖਿਆ ਕਿ ਜੇਠਾ ਜੀ ਉੱਥੇ ਬੈਠੇ ਆ। ਫਿਰ ਪੁੱਛਦੇ ਆ, ਕਹਿੰਦੇ, ਪੁੱਤਰ ਤੂੰ ਖੇਡਣ ਨਹੀਂ ਗਿਆ, ਤੈਨੂੰ ਬੱਚਿਆਂ ਨੇ ਖਿਡਾਇਆ ਨਹੀਂ? ਤੇ ਜਵਾਬ ਦਿੱਤਾ ਸੀ, ਨਾਨੀ, ਬੱਚਿਆਂ ਨੇ ਤਾਂ ਖੜਾਇਆ ਸੀ, ਪਰ ਉਹਨਾਂ ਦੇ ਮਾਵਾਂ ਆ ਗਈਆਂ ਤੇ ਬਾਹਾਂ ਫੜ ਕੇ ਲੈ ਗਈਆਂ ਵੀ ਇਹਦੇ ਮਨਹੂਸ ਦੇ ਮੱਥੇ ਨਹੀਂ ਲੱਗਣਾ। ਵੀ ਜੰਮਦਿਆਂ ਮਾਂ ਮਰ ਗਈ ਤੇ 7 ਕੁ ਸਾਲ ਦੀ ਉਮਰ ਸੀ ਤੇ ਪਿਤਾ ਹਰਦਾਸ ਜੀ ਪੂਰੇ ਹੋ ਗਏ, ਇਹਦੇ ਮੱਥੇ ਨਹੀਂ ਲੱਗਣਾ। ਪਰ ਅੱਜ ਦੁਨੀਆ ਦੇ ਵਿੱਚ ਰਹਿਣ ਵਾਲਾ ਸਿੱਖ ਅਰਦਾਸ ਕਰਦਾ ਹੈ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਅੱਜ ਅੱਧੀ ਅੱਧੀ ਰਾਤ ਨੂੰ ਸਤਿਗੁਰੂ ਦੇ ਦਰਬਾਰ ਦੇ ਵਿੱਚ ਗੁਰੂ ਕੀਆਂ ਸੰਗਤਾਂ ਬੈਠ ਕੇ ਤਰਲੇ ਕਰਦੀਆਂ, ਕਵਾੜ ਖੁੱਲ੍ਹਦੇ ਆ ਕਿ ਹੇ ਸਤਿਗੁਰੂ ਮਹਾਰਾਜ ਦਰਸ਼ਨ ਦਿਓ। ਇਹ ਸਤਿਗੁਰੂ ਦੀ ਜਿਹੜੀ ਬਾਣੀ ਹੈ ਨਾ, ਗੁਰੂ ਰਾਮਦਾਸ ਮਹਾਰਾਜ ਅੱਜ ਵੀ ਬਿਰਾਜਮਾਨ ਹੈ। ਬਾਣੀ 'ਚ ਆਪਾਂ ਕੀ ਪੜ੍ਹਦੇ ਹਾਂ? ਬੈਠਾ ਸੋਢੀ ਪਾਸ, ਬੈਠਾ ਅੱਜ ਵੀ ਹੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਉਹਦੇ ਦਰ ਵਰਗਾ ਕੋਈ ਦਰ ਨਹੀਂ ਹੈ। ਕਹਿੰਦੇ ਸੀ ਅਨਾਥ ਹੈ, ਯਤੀਮ ਹੈ, ਇਹਦਾ ਘਰ ਕੋਈ ਨਹੀਂ ਹੈ, ਪਰ ਉਹਦਾ ਅੱਜ ਘਰ ਜਿਹੜਾ ਨਾ ਬੇਸਹਾਰਿਆਂ ਦਾ ਸਹਾਰਾ ਬਣ ਗਿਆ, ਅਨਾਥਾਂ ਦਾ ਨਾਥ ਬਣ ਗਿਆ, ਪਰ ਉਹਦੇ ਘਰ ਵਰਗਾ ਘਰ ਕੋਈ ਨਹੀਂ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਉਹਦੇ ਘਰ ਵਰਗਾ ਘਰ ਨਹੀਂ। ਜਿਹੜੇ ਕਹਿੰਦੇ ਸੀ ਨਾ ਇਹਨੂੰ ਘਰ ਨਹੀਂ ਮਿਲਣਾ, ਉਹਦੇ ਘਰ ਨੂੰ ਢਾਉਣ ਵਾਸਤੇ ਵੀ ਬੜੇ ਯਤਨ ਕੀਤੇ ਗਏ, ਪਰ ਢਾਉਣ ਵਾਲੇ ਤਾਂ ਮਰ ਗਏ, ਦੁਨੀਆ ਤੋਂ ਚਲੇ ਗਏ, ਪਰ ਉਹਦਾ ਘਰ ਅੱਜ ਵੀ ਮੌਜੂਦ ਹੈ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਰੇ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਜੇ ਅੱਜ ਵੀ ਆਪਾਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨੇ ਨਾ, ਤੇ ਸਤਿਗੁਰੂ ਦੀ ਬਾਣੀ ਦੇ ਵਿੱਚੋਂ ਦਰਸ਼ਨ ਕਰਨੇ। ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਨੇ 17 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ। ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਹਨ ਜਿਹੜੇ ਅਲੱਗ-ਅਲੱਗ ਵਾਰਾਂ ਦੇ ਵਿੱਚ ਦਰਜ ਆ। ਗੁਰੂ ਅਮਰਦਾਸ ਜੀ ਦੀ 19 ਰਾਗਾਂ ਦੇ ਵਿੱਚ ਬਾਣੀ ਹੈ। ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਜਿਹੜੀ ਬਾਣੀ ਆ, 30 ਰਾਗਾਂ ਦੇ ਵਿੱਚ ਬਾਣੀ ਆ। ਪੰਜ ਰਾਗ ਜਿਹੜੇ ਆ ਗੁਰੂ ਰਾਮਦਾਸ ਜੀ ਨੇ ਵਰਤੇ ਆ, ਪੰਜ ਰਾਗ ਅਲੱਗ ਤੋਂ: ਦੇਵ ਗੰਧਾਰੀ, ਬਿਹਾਗੜਾ ਤੇ ਬੈਰਾੜੀ, ਨਟ ਨਰਾਇਣ ਤੇ ਕਲਿਆਣ। ਇਹ ਪੰਜ ਰਾਗ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਆ। ਔਰ ਬਾਣੀ ਦੇ ਵਿੱਚ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਇੰਨੀ ਨਿਮਰਤਾ ਤੇ ਪਹੁੰਚਿਆ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਜਿਹੜੇ ਅੱਜ ਦੇ ਦਿਨ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤਖਤ ਤੇ ਬਿਰਾਜਮਾਨ ਹੋਏ। ਉਹ ਤਖਤ, ਉਹ ਦਰਬਾਰ, ਵੱਡਾ ਤੇਰਾ ਦਰਬਾਰ ਸੱਚਾ, ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਿਆਈ ਗੁਰਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਤਿਗੁਰੂ ਕਿਰਪਾ ਕਰਨ, ਆਪ ਜੀਆਂ ਦੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਣ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।